ਜੀ ਸਰ ਅਮਰਿੰਦਰ ਸਿੰਘ ਰਾਜਾ ਪਣੀ ਜੀ ਜੀ ਸਰ ਕਿੰਨੀ ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਐਫਆਈਆਰ ਦਰਜ ਹੋਈ ਸਰ ਤੇ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹਾਂ ਤੇ ਤਿੰਨ ਤੋਂ ਬਾਅਦ ਚਾਰ ਤਰੀਕ ਨੂੰ ਇਹ ਜੀ ਡੀਏ ਲਿਖਣ ਦੀ ਰਾਇ ਲੈਣ ਤੋਂ ਬਾਅਦ ਐਸਐਸਪੀ ਸਾਹਿਬ ਕੋਲ ਸਾਈਬਰ ਪ੍ਰੋਸੈਸਿੰਗ ਵਿੱਚ ਪਤਾ ਦਰਜ ਹੈ ਸਰ ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ ਐਸਐਸਪੀ 10 ਸਰ ਇਸ ਵਿੱਚ ਇਸ ਲਈ ਪੰਜਾਂ ਦੇ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਹੈ। ਇਹੀ ਹੈ ਨਾ ਸਹੀ ਚ ਵਦਈ ਤੇ ਸ਼੍ਰੀ ਸਭੀ ਉਸ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਉਹ ਕੱਲ ਹੀ ਸ਼ਾਮ ਤੱਕ ਪਹੁੰਚ ਹੋਇਆ ਸਰ ਇਹ ਦੇ ਵਿੱਚ। ਹੂੰ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਵਰਿੰਦਰ ਸਰ ਉਹਦੀ ਲੈਕਚਰ ਦੀ ਪੈਂਡਰ। ਹੂੰ ਤੇ ਆਪਰੇ ਇੱਕ ਮਿਤੀ ਸੀ ਤੁਹਾਡੀ ਤਕਰੀਰ ਬੋਲਣਾ ਸਰਬਜੋਤ ਸਿੰਘ ਤੋਂ ਨਹੀਂ ਫਿਰ ਉੱਠਾ ਸੀ ਇਹ ਸ਼ਕਤੀ ਲਿਆ ਦੇ ਸਰ ਤੋਂ ਇਹ ਕਪਤਾਨਾ ਸ਼ਾਮਲ ਤਬਦੀਸ਼ ਹੋ ਗਈ ਜਿਹੜਾ ਤੁਸੀਂ ਸੰਪਰਕ ਕੀਤਾ ਕਦੋਂ ਕੀਤਾ ਜੀ ਸਰ ਅਸੀਂ 4-3 ਨੂੰ ਕੋਈ ਕਿਸੇ ਪੱਲੇ ਨੂੰ 6 ਨੂੰ ਵੀ ਸਰ ਕੋਲ ਕੀਤੀ ਸੀ ਫਿਰ ਸਰ ਨਿੱਕੀ ਜਿਹਾਂ ਨੂੰ ਦਿੱਤਾ ਸੀ ਤੇ ਉਹ ਨਾ ਜੱਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਇਹ ਮੰਨਦਾ ਸੀ ਪਾਸ਼ਲ ਦੀ ਮੰਗ ਕੀਤੀ ਜਿੰਨਾ ਸੋਚ ਸਤ ਨੂੰ ਪਤਾ ਲੱਗਾ ਉਸ ਬਾਰੇ ਵੀ ਇਹ ਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਉਹਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਦੋਂ ਫੋੜੇ ਕੋਲ ਹੈ ਨਹੀਂ ਸੀ ਫਿਰ ਪਰਚਾ ਕਿਦਾਂ ਦਰਜ ਕੀਤਾ ਤੇ ਸਰ ਸਾਨੂੰ ਨਹੀਂ ਆਈ ਸੀ ਵੀਡੀਓ ਫਾਈਲ ਹੋਈ ਸੀ ਇਹਨਾਂ ਨੂੰ ਜ਼ਿਆਦਾ ਸੀ ਸਰ ਡਾਊਨਲੋਡ ਵੀ ਕੀਤੀ ਸੀ ਕੁਝ ਹਾਂ ਇੱਕ ਪੁਨਰਵਾਪਸ ਤੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀ ਹੈ ਸਰ ਉਹ ਹੀ ओरिजिनल ਨੂੰ ਜਾਣਨ ਵਾਸਤੇ ਸਰ ਜੀ ਠੀਕ ਇਸ ਸੱਜੇ ਉਹਦੇ ਟੈਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋਈ ਚੇਰ ਕਰਨੀ ਚੇਰ ਕਰਨੀ ਕਿਉਂ ਕਿ ਕਿਹੜੀ ਕਿਸੇ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਦਾ ਨੇ ਉਹ ਜਿਵੇਂ ਸਾਰੀ ਚਹੀੜ ਵੀ ਕਰ ਚੁੱਕੇ ਆ ਇਹਦੇ ਵਿੱਚ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅਮਰਸਰ ਸਰ ਸਰ ਦੀ ਸਤਿ ਸ੍ਰੀ ਅਕਾਲ ਸਾਡੇ ਐਸਪੀ ਡੀ ਸਾਹਿਬ ਸੀ ਹੋਰ ਵੀ ਡੀਐਸਪੀ ਸਰ ਬਾਤ ਸੀ ਜਿਦਾਂ ਸੀ ਉਹ ਵੀ ਕੋਈ ਤਰਨ ਤਰਨ ਹੈ ਨਹੀਂ ਕਿਉਂ ਰੈਲੀ ਚ ਦੱਸਣ ਤਾਂ ਅਸੀਂ ਉੱਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਫਿਰ ਹਾਂਜੀ ਸਰ ਸਰ ਜਲਦੀ ਫਿਰ ਅਸੀਂ ਕਰ ਲਾਂਗੇ ਸਰ ਜੋ ਇਹ ਕੰਪਲੀਟ ਕਰ ਲਾਂਗੇ ਜੀ ਸਰ ਜੀ ਇਸਾ ਕੱਲ ਇਹ ਤਰੰਤਾਂ ਨਹੀਂ ਕੇ ਸੋਪੇ ਪਾਇਆ ਸਭ ਚੱਕ ਕੇ ਅਸਰ ਕਰ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਸੋਰਸ ਲਗੇ ਸਾਡੇ ਸਾਡੇ ਪੋਸਟ ਵੀ ਹਾਂ ਜੋ ਕਰ ਲਾਂਗੇ ਸਾਡੇ ਸੀ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਹੂੰ ਉਹ ਸਰ ਰਾਜਈਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਦੇਖੋ ਕੰਪਲੀਟ ਕੀਤਾ ਸਰ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਈਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਹਾਂ ਜੀ ਕੰਪਲੀਟ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨਾਂ ਚ ਦੀ ਰਿਪੋਰਟ ਕਰੋਗੇ ਬੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ ਦਸ ਦਿਨ ਤੇ ਲੱਗ ਜਾਂਦੀ ਲੋ ਟੈਕਨੀਕਲ ਦੇ ਵਿੱਚ ਜਿਹੜਾ ਪੈਕਟ ਵੀ ਦਾ ਸਰਟੀਫਿਕੇਟ ਲੈਣਾ ਸਰ ਉਹ ਕਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੋ ਤੋਂ ਲੈਵਾਂਗੇ ਜਾਂ ਸਾਡੇ ਡੀਆਈ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣ ਦੇ ਬੰਦੇ ਜੇ ਮੋਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਇਹਦੇ ਮੈਂ 24 ਘੰਟੇ ਕਢਾ ਦੇਣਾ ਇੰਦਾ ਭੇਜ ਕੇ ਮੈਂ ਹੋਣੀ ਕਢਾ ਲੈਣਾ ਕਵਾਲੇ ਦੇ ਫਰੈਸੀ ਕਰਵਾਲੇ ਵਿੱਚ ਹੂੰ ਕਵਾਲੇ ਵਿੱਚ ਹੀ ਆਸ ਹੈ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਪੱਸ਼ਰਤਾ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਏ ਉਹ ਕਵਾਲੇ ਨੇ ਕਰਵਾ ਲੈਣਾ ਅੱਜ ਤੱਕ ਹੀ ਲਿਖੀ ਹੋਗੀ 10 10 ਇਹਦੇ ਸਭ ਕਲੀਅਰ ਕਰ ਤਾ ਬਿਲਕੁਲ ਜਿਵੇਂ ਆਪ ਹੀ ਆਪਣੇ ਵਰਕਲਪ ਇਹਦਾ ਹੈਗਾ ਸਾਡੇ ਕੋਲ ਸਬੂਤ ਸਰ ਅਸੀਂ ਇਹ ਸਭ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਰੈਸਵੀ ਕਰਾਂਗੇ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਨ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਿਨਿਸਟਰ ਅਸਟੇਟ ਮਿਨਿਸਟਰ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮਏ ਇਥੇ ਕੇ ਵੀ ਸਰ ਕਾਫੀ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਤੇ ਉੱਤੇ ਇੰਨੀ ਜਿਹੀ ਪਕੜ ਸੀ ਇੰਗਲਿਸ਼ ਦਾ ਫਲੂ ਬਹੁਤ ਜ਼ਿਆਦਾ ਸੀ ਦੇਖ ਲਓ ਜੀ ਮੈਂ ਬਾਤਾਂ ਸੁਣਿਆ ਬਹੁਤ ਸੋਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ ਦੋਆ ਦੇ ਰਹੇ ਹਾਂ ਉਨੋ ਹੀ ਉਹਦੀ ਉਹ ਯਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਲਾ ਸਰ ਇਹਨਾਂ ਜੀ ਜੋ ਦੋ ਬੰਦੇ ਦਾ ਜਿੱਤੋਂ ਕਹਿ ਦिए ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦिए ਕਿ ਇਹਨਾਂ ਨੇ ਬੜਾ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਇਹ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਤੇ ਡੇਲੀ ਅਪਡੇਟ ਦੇ ਪਾਵਾਂ ਤੁਹਾਨੂੰ ਨਹੀਂ ਸਰ ਡੇਲੀ ਅਪਡੇਟ ਨਾ ਪਾਉ ਜੀ ਅਕੱਲ ਨਾਲ ਤੋਂ ਵੀ ਕਿੰਨੇ ਦਿਨ ਤੇ ਦੇ ਸਰ ਕੋ 60 ਦਿਨ ਦੇ ਵਿੱਚ ਅਸੀਂ ਇਹ ਇਨਵੈਸਟੀਗੇਸ਼ਨ ਪੂਰੀ ਕਰਨੀ ਕਰਨੀ ਹੈ ਜੀ ਐਸਐਸਐਕਟ ਲੱਗਿਆ ਸਰ ਉਹ ਚਾਹੀ ਸੀ 60 ਦਿਨ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ ਜੀ ਉਹ ਕਰ ਲੈਣੀ ਚਾਹੀ ਸੀ ਸਰ ਵੀ ਸਾਡੀ ਟੀਮ ਅਸਰ ਪਣੀ ਹੈ ਮਦਦ ਕੋ ਸਰ ਤੇ ਸਭ ਕੁਝ ਹੋ ਰਿਹਾ ਹੈ ਕਿੰਨੇ ਦਿਨ ਵੀ ਕਿੰਨੇ ਦਿਨ ਦੇ ਜੀ ਨਹੀਂ ਵੀ ਦਿਨ ਇਹ ਤਾਂ ਇੱਦਾਂ ਆ ਵੀ ਉਹ ਤਾਂ ਸਰ ਇਨਵੈਸਟੀਗੇਸ਼ਨ ਇਸ 60 ਦਿਨ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇੱਦਾਂ ਹੈ ਨਾ ਵੀ ਵੀ ਜਿਹੜਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲੈ। ਨਹੀਂ ਸਰ ਤੁਸੀਂ ਫਿਕਰੀ ਨਾ ਕਰੋ ਇਹ ਕਿਹ ਹੈ ਇਹ 30 ਵਾਰ ਦੇ ਵਿੱਚ ਜਿੱਦਾਂ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਣਾ ਮੈਂ ਇਹ ਕਰਕੇ ਮੈਂ

ਬੀ ਤਰੀਕ ਕੀ ਕਮੀ ਨਾ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਦੀ ਦੇ ਚਤੇ ਨਜ਼ਰ